ਆਪਾਂ ਚੈਲੰਜ ਵੀ ਕਰਦੇ ਹਾਂ, ਕੋਈ ਸਾਡੇ ਗੁੜ ਨੂੰ ਕੋਈ ਲੈਬ 'ਚ ਟੈਸਟ ਕਰਾ ਲਵੇ, ਕੋਈ ਮਾੜਾ ਮੋਟਾ ਕੋਈ ਆਉਂਦਾ, ਅਸੀਂ ਜ਼ਿੰਮੇਵਾਰ ਹੈ ਜੀ। ਬਾਈ ਜੀ, ਅਸੀਂ ਤਾਂ ਤੇਲ ਵੀ ਸਰੋਂ ਦਾ ਜਿਹੜਾ ਵਿੱਚ ਪਾਉਂਦੇ ਉਹ ਆਪਣਾ ਕਢਾਇਆ ਹੋਇਆ ਜੀ।
ਲਓ ਜੀ।
ਨਹੀਂ ਤਾਂ ਲੋਕ ਮੁੱਲ ਲਿਆਉਂਦੇ, ਉਹ 'ਚ ਚਰਬੀ ਹੁੰਦੀ ਆ, ਪਤਾ ਨਹੀਂ ਕਿਆ ਸੁਆਹ ਖੇ ਕਿਆ ਹੁੰਦਾ ਜੀ।
ਹਾਂ,
ਅਸੀਂ ਆਪਣਾ ਤੇਲ ਕਢਾਇਆ ਹੋਇਆ ਸਰੋਂ ਦਾ ਜੀ।
ਅੱਛਾ, ਲਓ ਜੀ, ਜਿਹੜਾ 5-7 ਕਿਲੋਮੀਟਰ 10 ਕਿਲੋਮੀਟਰ ਦਾ ਦਾਇਰਾ ਹੈਗਾ, ਬਾਈ ਕਹਿੰਦਾ ਉਹਦਾ ਡਿਲੀਵਰੀ ਦਾ ਆਪਾਂ ਚਾਰਜ ਲੈਣਾ ਕੋਈ ਨਹੀਂ, ਤੇ ਉਹ ਆਪਾਂ ਫ੍ਰੀ ਆਫ ਕਾਸਟ ਕਰ ਦਾਂਗੇ। ਮਤਲਬ ਗੁੜ ਦੇ ਰੇਟ ਨਾਲ ਤੇ ਸ਼ੱਕਰ ਦੇ ਰੇਟ ਜੋ ਹੈਗਾ ਉਹੀ ਰੇਟ ਲੈਣਾ, ਤੇ ਉਹ ਤੋਂ ਵੱਧ ਐਕਸਟਰਾ ਚਾਰਜ ਨਹੀਂ ਲੈਣੇ। ਸੋ ਦਰਸ਼ਕੋ, ਇਹ ਵੀ ਵੱਡੀ ਗੱਲ ਹੈ ਬਾਈ ਦੀ ਕਿ ਜੇ ਕਿਸੇ ਨੂੰ ਗੁੜ ਲੈਣਾ ਹੈ ਤੇ ਆਪਣਾ ਕੋਲ ਖੜ ਕੇ ਦੇਖ ਕੇ ਕਢਵਾਉਣਾ, ਆਪਣਾ ਕੋਲ ਉਰੇ ਬੈਠ ਜਾਓ, ਆਪਣਾ ਕਢਵਾ ਲੈ ਜਾਓ, ਹਨਾ?
ਕੋਲ ਖੜ ਕੇ ਬਣਾ ਲਓ ਜੀ। ਹਾਂਜੀ ਹਾਂਜੀ, ਕੋਲ ਖੜ ਕੇ ਬਣਾ ਲਓ ਜਿੱਦਾਂ ਮਰਜ਼ੀ। ਪਹਿਲੀ ਗੱਲ ਤਾਂ ਇਹ ਹੈ ਵੀ ਬੰਦਾ ਆਪ ਪਹੁੰਚ ਕਰੇ। ਦੇਖੋ, ਅਸੀਂ ਬੰਦੇ ਪੂਰੇ ਪੂਰੇ ਆ ਜੀ, ਅਸੀਂ ਕੋਈ ਬੰਦਾ ਬਾਹਰ ਦਾ ਨਹੀਂ ਰੱਖਿਆ, ਅਸੀਂ ਆਪ ਹੀ ਕੰਮ ਕਰਦੇ ਹਾਂ।
ਅੱਛਾ ਅੱਛਾ ਜੀ।
ਹਾਂਜੀ, ਤੇ ਬਾਈ ਚਾਂਸ ਕੋਈ ਕਿਸੇ ਨੂੰ ਲੋੜ ਹੈ ਤਾਂ ਕਰ ਵੀ ਲਵਾਂਗੇ ਪਹੁੰਚ, ਕੋਈ ਗੱਲ ਨਹੀਂ।
ਜੇ ਕਿਸੇ ਨੇ ਤੂੜੀ ਵੀ ਬਣਵਾਉਣੀ ਹੈ ਕਣਕ ਦੇ ਟਾਈਮ 'ਚ, ਹੁਣ ਕਣਕ ਦਾ ਗਾਹਾਂ ਸੀਜ਼ਨ ਆ ਜਾਣਾ, ਤੇ ਕਿਸੇ ਨੇ ਵਢਾਉਣੀ ਹੈ ਕਣਕ, ਕਵੈਨ ਵੀ ਹੈ, ਲਓ ਕਵੈਨ ਵੀ ਹੈ ਇਹਨਾਂ ਕੋਲੇ। ਜੇ ਕਿਸੇ ਨੇ ਕਵੈਨ ਤੋਂ ਕਣਕ ਵਢਵਾਉਣੀ ਹੈ 10-15 ਕਿਲੋਮੀਟਰ ਦੇ ਦਾਇਰੇ 'ਚ। ਪਰ ਇਹਨਾਂ ਨੂੰ ਕੰਮ ਦਾ ਸ਼ੌਂਕ ਹੈ, ਆਪਣੇ ਬਾਪੂ ਦਾ ਸਾਥ ਦੇ ਰਹੇ ਹੈ। ਕਿੰਨੀ ਉਮਰ ਹੈ ਭਾਈ ਤੇਰੀ? ਲਓ ਬਾਈ ਮਿੱਤਰੋ, ਐਵੇਂ ਲੱਗ ਰਿਹਾ ਜਿਵੇਂ ਕੋਈ ਵਿਆਹ ਦਾ ਮਾਹੌਲ ਹੁੰਦਾ, ਵਿਆਹ ਵਾਂਗ ਟੈਂਟ ਲੱਗਿਆ ਹੋਇਆ, ਪਰ ਇੱਥੇ ਵਿਆਹ ਨਹੀਂ ਹੈ ਤੇ ਵਿਆਹ ਵਾਲਾ ਮਾਹੌਲ ਪੂਰਾ ਬਣਾਇਆ ਹੋਇਆ ਮਿੱਤਰੋ। ਤੇ ਸੱਜਣ ਪਿਆਰਾ ਆਪਣਾ ਹੈਗਾ ਇਹ ਰੜਿਆਲੇ ਪਿੰਡ ਤੋਂ, ਰੜਿਆਲਾ ਪਿੰਡ ਹੈ, ਜ਼ਿਲ੍ਹਾ ਹੈਗਾ ਮੋਹਾਲੀ, ਤੇ ਪਿਓਰ ਆਰਗੈਨਿਕ ਗੁੜ ਬਣਾ ਰਿਹਾ ਬਾਈ। ਜੇ ਕਿਸੇ ਨੇ ਵੀ ਗੁੜ ਆਰਗੈਨਿਕ ਲੈਣਾ, ਤੁਹਾਨੂੰ ਵੀ ਪਤਾ ਹੀ ਹੈ ਹੁਣ ਆਪਾਂ ਜ਼ਹਿਰ ਤਾਂ ਖਾਣੀ ਨਹੀਂ ਹੈ, ਚੀਨੀ ਵਿੱਚ ਬਾਹਲੀ ਜ਼ਹਿਰ ਹੈ, ਤੇ ਬਾਹਰ ਦਾ ਗੁੜ ਲਾਉਂਗੇ ਉਹ ਵੀ ਮਿਲਾਵਟ ਵਾਲਾ। ਸੋ ਆਪਣਾ ਕਿਸਾਨ ਵੀਰ ਨੂੰ ਆਪਾਂ ਤਰਜੀਹ ਦਈਏ, ਇਹਨਾਂ ਨੂੰ ਮੌਕਾ ਦਈਏ ਜਿਹੜੇ ਪਿਓਰ ਗੁੜ ਤਿਆਰ ਕਰਦੇ ਆ। ਸੋ ਪਿਓਰ ਗੁੜ ਲਈਏ ਆਪਾਂ, ਜਿਹੜਾ ਆਪਣੇ ਸਿਹਤ ਲਈ ਵੀ ਠੀਕ ਹੈ, ਤੇ ਡਾਕਟਰ ਵੀ ਖੁਦ ਕਹਿੰਦੇ ਆ ਕਿ ਮਿਲਾਵਟ ਵਾਲੀਆਂ ਚੀਜ਼ਾਂ ਨਾ ਖਾਓ। ਸੋ ਬਾਕੀ ਆਪਾਂ ਗੱਲਾਂ ਬਾਤਾਂ ਲਾਲੇ ਬਾਈ ਨਾਲ ਕਰਦੇ ਆ। ਦੇਖੋ ਆਪਣੇ ਖੇਤ ਵਿੱਚ ਬਾਈ ਨੇ ਆਪਣਾ ਘਲਾੜੀ ਦੇ ਫਿੱਟ ਕਰੀ ਹੋਈ ਹੈ। ਆਏ ਸਾਲ ਵੀਰ organic gud ਤਿਆਰ ਕਰਦਾ। ਇੱਥੇ ਲਾਗ-ਪਾਸ ਪਿੰਡਾਂ 'ਚ ਵੀ ਵੀਰ ਤੋਂ ਲੈ ਕੇ ਜਾਂਦੇ ਆ ਤੇ ਹੋਰ ਵੀ ਆਸੇ-ਪਾਸੇ ਤੋਂ ਲੈ ਕੇ ਜਾਂਦੇ ਆ। ਤੇ ਗੁੜ ਦਾ ਜੋ ਵੀ ਰੇਟ ਹੈ ਕਿਵੇਂ ਹੈ, ਉਹ ਬਾਈ ਨਾਲ ਆਪਾਂ ਗੱਲ ਕਰਾਂਗੇ। ਤੇ ਬਾਕੀ ਆਪਾਂ ਵੀਡੀਓ ਲੰਬੀ ਨਾ ਕਰੀਏ, ਗੱਲਬਾਤ ਆਪਾਂ ਬਾਈ ਨਾਲ ਡਾਇਰੈਕਟ ਕਰਦੇ ਆ। ਆ ਦੇਖੋ, ਸਭ ਤੋਂ ਬੜੀ ਗੱਲ, ਆਹ ਦੇਖੋ, ਜਵਾਕਾਂ ਨੂੰ ਵੀ ਬਾਈ ਨੇ ਨਾਲ ਲਾਇਆ ਹੋਇਆ। ਇਹ ਨਹੀਂ ਹੈ ਵੀ ਜਵਾਕ ਗਲੀਆਂ 'ਚ ਘੁੰਮ ਰਹੇ ਐ, ਕੋਈ ਆਪਣਾ ਮੁੰਡਿਆਂ ਨਾਲ ਮੰਡੀਰ 'ਚ ਘੁੰਮਦੇ, ਉਹ ਨਹੀਂ ਹੈ, ਪਰ ਇਹਨਾਂ ਨੂੰ ਕੰਮ ਦਾ ਸ਼ੌਂਕ ਹੈ, ਆਪਣੇ ਬਾਪੂ ਦਾ ਸਾਥ ਦੇ ਰਹੇ ਐ। ਕਿੰਨੀ ਉਮਰ ਹੈ ਭਾਈ ਤੇਰੀ?
ਮੇਰੀ ਉਮਰ 18 ਸਾਲ ਹੈ ਜੀ।
ਇੱਕ ਮਿੰਟ, ਕਿੰਨੀ ਉਮਰ ਹੈ ਤੇਰੀ?
18 ਸਾਲ ਹੈ ਜੀ।
ਲਓ ਜੀ, 18 ਸਾਲ ਦਾ ਬੱਚਾ ਇਹ। ਕਿਹੜੀ ਕਲਾਸ 'ਚ?
ਪਲੱਸ 1 ਚ।
ਪਲੱਸ 1 'ਚ। ਪਲੱਸ 1 ਦਾ ਦੇਖੋ ਜਵਾਕ ਹੈ ਭਾਈ। ਨਹੀਂ ਇਹਦਾ ਵੀ ਦਿਲ ਕਰੇ ਕਿ ਮੈਂ ਵੀ ਕਿਉਂ ਨਾ ਬਾਹਰ ਘੁੰਮਾਂ ਤੇ ਆਪਣਾ ਖੇਡਾਂ ਕੁੱਦਾਂ, ਹਨਾ? ਪਰ ਤੇਰਾ ਨਹੀਂ ਦਿਲ ਕਰਦਾ ਵੀ ਹਾਂ ਵੀ ਮਾੜਾ ਮੋਟਾ ਖੇਡੀਏ ਬਾਹਰ ਜਾ ਕੇ?
ਨਹੀਂ ਜੀ, ਬਸ ਖੇਤ 'ਚ ਜੀ ਲੱਗਿਆ ਰਹਿੰਦਾ ਸਾਰਾ ਦਿਨ।
ਲੈ ਸੱਚੀ ਗੱਲ ਹੈ?
ਹਾਂਜੀ।
ਕਿਤੇ ਵੀਡੀਓ 'ਚ ਤਾਂ ਨਹੀਂ ਝੂਠ ਬੋਲਦਾ?
ਨਹੀਂ।
ਹਾਂ, ਲਓ ਜੀ, ਕਹਿੰਦਾ ਖੇਤ 'ਚ ਜੀ ਲੱਗਿਆ ਰਹਿੰਦਾ, ਬਾਪੂ ਦਾ ਸਾਥ ਦਿੰਦਾ। ਸੋ ਜਵਾਕ ਵੀ ਆਪਣਾ ਜੇ ਇੰਟਰਸਟ ਲੈਣਗੇ ਤਾਂ ਹੀ ਆਪਣੀ ਖੇਤੀਬਾੜੀ ਅੱਗੇ ਤੁਰੂਗੀ। ਇਹ ਜਿਹੜਾ ਖੇਤੀ ਦਾ ਧੰਦਾ ਨਹੀਂ ਤਾਂ ਇਹ ਰੁਕ ਜੂਗਾ। ਜੇ ਖੇਤੀ ਦਾ ਧੰਦਾ ਹੋਰ ਵਧੀਆ ਚਲਾਉਣਾ ਤਾਂ ਆਪਣੇ ਨਵੇਂ ਮੁੰਡੇ ਅੱਗੇ ਆਉਣਗੇ ਤੇ ਅਪਡੇਟ ਹੋਣਗੇ, ਹਨਾ, ਤੇ ਨਵੇਂ ਤਕਨੀਕ ਨਾਲ ਖੇਤੀ ਕਰਨਗੇ, ਤਾਂ ਹੀ ਖੇਤੀ ਦਾ ਧੰਦਾ ਲਾਹੇਵੰਦ ਹੋਊਗਾ। ਆਹ ਦੇਖੋ, ਲਾ ਜੀ ਲੈ, ਇਹ ਹੈ ਸਾਡਾ ਲਾਲਾ ਬਾਈ। ਤੇ ਆਏ ਸਾਲ ਮੈਂ ਵੀਰ ਤੋਂ ਗੁੜ ਲੈ ਕੇ ਜਾਣਾ ਤੇ ਇਹ ਬਹੁਤ ਮਿਹਨਤੀ ਹੈ। ਕਹਿੰਦੇ ਨੇ ਏਕੇ ਵਿੱਚ ਬਰਕਤ ਹੈ ਬਾਈ। ਉਹ ਦਿਖਾਇਓ ਤਾਂ ਮਾੜਾ ਜਿਹਾ ਕੈਮਰਾ ਉਧਰੋਂ, ਸੋਨੀ ਬਾਈ ਹੈ, ਛੋਟਾ ਭਾਈ ਹੈ ਲਾਲੇ ਬਾਈ ਦਾ, ਤੇ ਦੋਨਾਂ ਦੀ ਮਿਸਾਲ ਹੈ ਨਗਰ ਦੇ ਵਿੱਚ। ਦੋਨਾਂ ਜਣਿਆਂ ਦਾ ਏਕਾ ਬਹੁਤ ਹੈਗਾ ਤੇ ਪ੍ਰਮਾਤਮਾ ਇਦਾਂ ਹੀ ਸਾਰੀ ਉਮਰ ਬਣਾ ਕੇ ਰੱਖੇ। ਤੇ ਬੱਚਿਆਂ 'ਚ ਵੀ ਏਕਾ ਹੈਗਾ, ਰਲ ਮਿਲ ਕੇ ਕੰਮ ਕਰਦੇ ਆ। ਜੋ ਵੀ ਕੰਮ ਕਰਨਾ ਸਾਂਝਾ ਕੰਮ ਹੈ, ਜੁਆਇੰਟ ਫੈਮਿਲੀ ਹੈ ਸਭ ਤੋਂ ਵੱਡੀ। ਹੋਰ ਬਾਈ ਲਾਲੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ ਬਾਈ ਜੀ?
ਐਨ ਵਧੀਆ ਜੀ, ਵਧੀਆ।
ਹਾਂਜੀ
ਤੇ ਬਾਈ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਆਏ ਸਾਲ ਸਾਨੂੰ ਗੁੜ ਦਿੰਦੇ ਹੋ ਤੇ ਸਾਡਾ ਪਰਿਵਾਰ ਆਰਗੈਨਿਕ ਪਿਓਰ ਗੁੜ ਖਾਂਦਾ, ਤੁਹਾਡੇ ਸਦਕੇ ਖਾਂਦਾ। ਸੋ ਮੇਰਾ ਫਰਜ਼ ਬਣਦਾ ਵੀ ਬਾਈ ਜਿਹੜਾ ਆਪਣਾ ਤੁਸੀਂ ਇੰਨੀ ਮਿਹਨਤ ਕਰਦੇ ਆ ਤਾਂ ਇਹ ਚੀਜ਼ ਨੂੰ ਆਪਾਂ ਪ੍ਰਮੋਟ ਕਰੀਏ। ਤੇ ਖੜੇ ਹੋ ਕੇ ਗੱਲ ਕਰਦੇ ਆ, ਭਾਜੋ ਆ ਜਾਓ ਜੀ। ਆਹ ਲਾ ਲਓ ਮੈਕ, ਫਿਰ ਆਪਣੀ ਗੱਲਬਾਤ ਵਧੀਆ ਹੁੰਦੀ ਰਹੂਗੀ। ਸੋ ਲਾਲੇ ਬਾਈ, ਕਿੰਨਾ ਸਮਾਂ ਹੋ ਗਿਆ ਆਪਾਂ ਨੂੰ ਆਪਣਾ ਘਲਾੜੀ ਚਲਾਉਂਦਿਆਂ ਨੂੰ? ਖੇਤੀ ਦਾ ਚਲੋ ਸ਼ੁਰੂ ਤੇ ਤੁਸੀਂ ਕਰਦੇ ਹੀ ਆ, ਹਨਾ? ਤੇ ਕਿਵੇਂ ਸੋਚਿਆ ਤੁਸੀਂ ਕਿ ਆਰਗੈਨਿਕ ਗੁੜ ਬਣਾਇਆ ਜਾਵੇ ਤੇ ਆਪਣਾ ਵੀ ਜਿਹੜੀ ਜ਼ਹਿਰ ਹੈ, ਚੀਨੀ ਹੈ, ਖੰਡ ਹੈ, ਉਹ ਤੋਂ ਆਪਾਂ ਬਚਿਆ ਜਾਵੇ, ਹਨਾ?
ਹਾਂਜੀ ਹਾਂਜੀ, ਲੋਕ ਬਹੁਤ ਜ਼ਹਿਰਾਂ ਖਿਲਾ ਰਹੇ ਆ ਜੀ। ਦੇਖਿਆ ਆਪਾਂ ਨੇ ਰੋਡਾਂ ਤੇ ਕਿੰਨਾ ਲੋਕ ਚੀਨੀ ਪਾ ਰਹੇ, ਕੋਈ ਕੁਛ ਪਾ ਰਿਹਾ, ਕੋਈ ਕੈਮੀਕਲ ਪਾ ਰਿਹਾ ਜੀ। ਆਪਾਂ ਕੁਛ ਨਹੀਂ, ਆਪਣੇ ਕੋਲ ਬਿਲਕੁਲ ਪਿਓਰ ਹੈ ਜੀ। ਆਪਾਂ ਚੈਲੰਜ ਵੀ ਕਰਦੇ ਹਾਂ, ਕੋਈ ਸਾਡੇ ਗੁੜ ਨੂੰ ਕੋਈ ਲੈਬ 'ਚ ਟੈਸਟ ਕਰਾ ਲਵੇ, ਕੋਈ ਮਾੜਾ ਮੋਟਾ ਕੋਈ ਆਉਂਦਾ, ਅਸੀਂ ਜ਼ਿੰਮੇਵਾਰ ਹੈ ਜੀ।
ਨਹੀਂ, ਬਹੁਤ ਵੱਡੀ ਗੱਲ ਹੈ ਜੀ। ਦੇਖੋ ਵੀਰ ਨੇ ਔਨ ਕੈਮਰਾ ਗੱਲ ਕਹੀ ਹੈ ਕਿ ਚਾਹੇ ਲੈਬ 'ਚ ਟੈਸਟ ਕਰਾ ਲਓ।
ਹਾਂਜੀ
ਦਾਅਵਾ ਕਿਸਾਨ ਵੀਰ ਉਦੋਂ ਹੀ ਕਰਦਾ ਹੈ ਵੀ ਜਦੋਂ ਪਿਓਰ ਚੀਜ਼ ਬਣਾ ਰਿਹਾ ਹੈ। ਸੋ ਕਿਸਾਨਾਂ ਨੂੰ ਵੀਰ ਆਪਾਂ ਤਰਜੀਹ ਦਈਏ ਤਾਂ ਹੀ ਕਿਸਾਨ ਵੀਰ ਹੋਰ ਅੱਗੇ ਆਉਣਗੇ। ਉਹਨਾਂ ਨੂੰ ਮੌਕਾ ਦੇਣਾ ਆਪਣਾ ਬਹੁਤ ਜ਼ਿਆਦਾ ਫਰਜ਼ ਬਣਦਾ, ਕਿਉਂਕਿ ਬਾਹਰੋਂ ਕਿੰਨਾ ਕੁ ਚਿਰ ਆਪਾਂ ਮਿਲਾਵਟ ਵਾਲੀਆਂ ਚੀਜ਼ਾਂ ਖਾਈ ਜਾਵਾਂਗੇ? ਆਪਾਂ ਪਿਓਰ ਚੀਜ਼ ਨੂੰ ਤਰਜੀਹ ਦੇਣੀ ਹੈ। ਤੇ ਲਾਲੇ ਬਾਈ, ਜਿਵੇਂ ਹੁਣ ਤੇਰੇ ਬੱਚੇ ਵੀ ਲੱਗੇ ਹੋਏ ਆ, ਤੇਰਾ ਬੇਟਾ ਭਤੀਜਾ ਸਾਰੇ ਲੱਗੇ ਹੋਏ ਆ, ਭਰਾ ਵੀ ਲੱਗਿਆ ਹੋਇਆ।
ਹਾਂਜੀ
ਪਹਿਲਾਂ ਤਾਂ ਸਭ ਤੋਂ ਵੱਡੀ ਗੱਲ ਹੈ ਬਾਈ ਤੁਹਾਡੀ ਸ਼ਾਬਾਸ਼ੀ ਹੈ। ਆ ਜਾ ਸੋਨੀ ਬਾਈ, ਹੁਣ ਕੰਮ ਛੱਡ ਦੇ 2 ਮਿੰਟ।
ਕੰਮ ਰੋਕ ਦਈਏ ਇਹਨਾਂ ਦਾ ਆਪਾਂ। ਤੇ ਕਿਵੇਂ ਮਤਲਬ ਕਿ ਜੁਆਇੰਟ ਫੈਮਿਲੀ ਨੂੰ ਤੁਸੀਂ ਸਾਂਭੀ ਬੈਠੇ ਆ ਦੋਨੇ ਭਰਾ, ਤੇ ਦੋਨੇ ਇਹ ਛੋਟੇ ਆ ਜੀ, ਤੁਸੀਂ ਵੱਡੇ ਆ ਹਨਾ?
ਵੱਡੇ, ਹਾਂਜੀ।
ਵੱਡੇ ਆ। ਤੇ ਇਹ ਦੱਸੋ ਵੀ ਹਾਂ ਵੀ ਬਾਈ ਕੋਈ ਹਿੱਲ ਜੁਲ ਨਹੀਂ ਹੋਈ ਅੱਜ ਤੱਕ, ਕਿੰਨੇ ਸਾਲ ਹੋ ਗਏ ਹਨਾ?
ਨਹੀਂ ਦੇਖੋ, ਇਹਦਾ ਮਾੜਾ ਮੋਟਾ ਤਾਂ ਚੱਲਦਾ ਹੀ ਰਹਿੰਦਾ ਹੈ ਨਾ ਜੀ, ਦੋ ਪਰਿਵਾਰ ਹੈ ਆਪਸ ਵਿੱਚ, ਮਾੜਾ ਮੋਟਾ ਹਾਂ ਸਾਂਭਣਾ ਜੀ ਮੌਕੇ ਤੇ।
ਹਾਂ, ਪਰ ਸਾਂਭ ਲੈਂਦੇ ਆ।
ਹਾਂਜੀ ਹਾਂਜੀ
ਹਾਂ, ਤੇ ਨਹੀਂ ਇਹ ਵੀ ਬਹੁਤ ਵੱਡੀ ਮਿਸਾਲ ਹੈ ਕਿ ਛੋਟਾ ਭਾਈ ਵੱਡੇ ਭਾਈ ਦੇ ਕਹਿਣੇ 'ਚ ਹੈਗਾ, ਇੱਕ ਬੱਚਿਆਂ ਵਾਂਗ ਚਲਾ ਰਹੇ ਹੋ ਤੁਸੀਂ ਹਨਾ।
ਹਾਂਜੀ। ਕਹਿਣੇ ਚ ਬੱਚਿਆਂ ਵਾਂਗੂ। ਹਾਂਜੀ
ਤੇ ਗਾਹਾਂ ਨੂੰ ਬੱਚੇ ਵੀ ਤੁਹਾਡੇ ਚੰਗੇ ਲਾਇਕ ਹੈਗੇ, ਉਹ ਵੀ ਰਲ ਮਿਲ ਕੇ ਕੰਮ ਕਰਦੇ ਆ।
ਹਾਂਜੀ
ਤੇ ਨਹੀਂ ਤਾਂ ਬਹੁਤ ਮੰਦਭਾਗੀਆਂ ਗੱਲਾਂ ਹੁੰਦੀਆਂ ਕਿ ਮਾਂ-ਬਾਪ ਰੋ ਰਹੇ ਆ ਕਿ ਹਾਂਜੀ ਵਿਆਹ ਹੋਇਆ ਨਹੀਂ ਤੇ ਬੱਚੇ ਜੁਦੇ ਹੋਣ ਨੂੰ ਜਦੇ ਰੌਲਾ ਨਹੀਂ ਪਾਉਂਦੇ।
ਹਾਂਜੀ। ਸਹੀ ਗੱਲ।
ਤੇ ਤੁਸੀਂ ਇਕੱਠੇ ਹੋ ਤੇ ਆਪਣਾ ਕੰਮ ਵੀ ਇਕੱਠਾ ਕਰਦੇ ਹੋ, ਤੇ ਇਹ ਬਹੁਤ ਵੱਡੀ ਭਾਈ ਸ਼ਾਬਾਸ਼ੀ ਹੈ ਤੁਹਾਡੇ 'ਚ।
ਹਾਂਜੀ। ਠੀਕ ਹੈ।
ਤੇ ਸੋਨੀ ਬਾਈ, ਬਾਕੀ ਤੂੰ ਵੀ ਦੱਸ ਆਪਣੇ ਵੱਡੇ ਭਰਾ ਬਾਰੇ ਕਿ ਕੀ ਕਹਿਣਾ ਚਾਹੂੰਗਾ ਵੀ ਲਾਣੇਦਾਰ ਹੈਗਾ ਤੇ ਲਾਣੇਦਾਰ ਡਰਾ ਕੇ ਹੀ ਰੱਖਦਾ ਕਿ ਕਿਵੇਂ ਰੱਖਦਾ?
ਨਾ ਨਾ, ਖੁਸ਼ ਰਹੀਦਾ ਹਰ ਟਾਈਮ, ਐਨ ਵਧੀਆ ਰੱਖਦਾ।
ਹਾਂ ਹਾਂ, ਵਧੀਆ ਰੱਖਦਾ। ਨਹੀਂ ਨਹੀਂ, ਵਧੀਆ ਵਧੀਆ ਵਧੀਆ। ਤੇ ਬਾਈ ਨੇ ਆਪਣਾ ਘੋੜਾ ਵੀ ਪਾ ਕੇ ਦਿਆ ਹੋਇਆ ਛੋਟੇ ਭਾਈ ਨੂੰ ਵੀ ਟਰਾਲਾ ਚਲਾ ਤੂੰ, ਟਰਾਲਾ ਵੀ ਚਲਾ ਤੇ ਖੇਤੀਬਾੜੀ ਵੀ ਰਲ ਮਿਲ ਕੇ ਕਰਦੇ ਆ।
ਹਾਂ ਹਾਂ।
ਤੇ ਬਾਕੀ ਚਲੋ ਬਾਕੀ ਗੱਲਾਂ ਬਾਅਦ ਚ ਕਰਦੇ ਆ, ਆਪਾਂ ਆਈਏ ਗੁੜ ਤੇ ਹਨਾ, ਗੁੜ ਦੀ ਗੱਲ ਕਰੀਏ।
ਹਾਂਜੀ ਹਾਂਜੀ।
ਤੇ ਗੁੜ ਬਾਰੇ ਦੱਸੋ ਮੈਨੂੰ ਆਪਾਂ ਵੀ ਕਿਆ ਰੇਟ ਸੇਲ ਕਰਦੇ ਆ, ਔਨ ਵੀਡੀਓ ਦੱਸ ਦਈਏ ਨਾ ਲੋਕਾਂ ਨੂੰ ਆਪਾਂ।
ਰੇਟ ਤਾਂ ਵੀਰੇ ਗੁੜ ਹੈਗਾ 100 ਰੁਪਏ ਕਿੱਲੋ ਜੀ, ਸ਼ੱਕਰ ਹੈ ਜੀ 120 ਰੁਪਏ ਕਿੱਲੋ ਜੀ।
ਅੱਛਾ ਅੱਛਾ, ਗੁੜ ਹੈਗਾ 100 ਰੁਪਏ ਕਿਲੋ, ਸ਼ੱਕਰ 120 ਰੁਪਏ ਕਿਲੋ,
ਹਾਂਜੀ, ਸ਼ੱਕਰ 120 ਰੁਪਏ ਕਿੱਲੋ। ਸ਼ੱਕਰ ਤੇ ਮਿਹਨਤ ਜ਼ਿਆਦਾ ਹੁੰਦੀ ਹੈ ਜੀ, ਉਹਨੂੰ ਮਲਾਈ ਕਰਨੀ ਪੈਂਦੀ, ਰਗੜਨਾ ਪੈਂਦਾ ਜੀ।
ਰਗੜਨਾ ਪੈਂਦਾ।
ਹਾਂਜੀ ਹਾਂਜੀ
ਤੇ ਜਿਵੇਂ ਹੁਣ ਸਕਰੀਨ ਤੇ ਤੁਹਾਡਾ ਨੰਬਰ ਚੱਲੂਗਾ, ਤੇ ਜਿਵੇਂ ਹੁਣ ਤੁਹਾਨੂੰ ਸਕਰੀਨ ਤੇ ਕੋਈ ਫੋਨ ਨੰਬਰ ਦੇ ਕੇ ਤੁਹਾਨੂੰ ਸੰਪਰਕ ਕਰੇ ਤੇ ਤੁਸੀਂ ਉਹਦੇ ਤੱਕ ਪਹੁੰਚ ਕਰੋਗੇ ਕਿ ਅਗਲਾ ਤੁਹਾਡੇ ਤੱਕ ਹੀ ਪਹੁੰਚ ਕਰੇ ਵੀ ਇੱਥੇ ਆ ਕੇ ਦੇਖ ਕੇ ਲੈ ਕੇ ਜਾਵੇ?
ਹਾਂਜੀ ਹਾਂਜੀ। ਪਹਿਲੀ ਗੱਲ ਤਾਂ ਇਹ ਹੈ ਵੀ ਬੰਦਾ ਆਪ ਪਹੁੰਚ ਕਰੇ। ਦੇਖੋ ਅਸੀਂ ਬੰਦੇ ਪੂਰੇ ਪੂਰੇ ਆ ਜੀ, ਅਸੀਂ ਕੋਈ ਬੰਦਾ ਬਾਹਰ ਦਾ ਨਹੀਂ ਰੱਖਿਆ, ਅਸੀਂ ਆਪ ਹੀ ਕੰਮ ਕਰਦੇ ਹਾਂ ਜੀ।
ਅੱਛਾ ਅੱਛਾ ਜੀ,
ਹਾਂਜੀ, ਤੇ ਬਾਈ ਚਾਂਸ ਕੋਈ ਕਿਸੇ ਨੂੰ ਲੋੜ ਹੈ ਤਾਂ ਕਰ ਵੀ ਲਵਾਂਗੇ ਪਹੁੰਚ, ਕੋਈ ਗੱਲ ਨਹੀਂ ਜੀ।
ਓਕੇ।
ਹਾਂਜੀ ਹਾਂਜੀ ਹਾਂਜੀ, ਕਰ ਦੂੰਗੇ ਜੀ।
ਮਤਲਬ ਨੇੜੇ ਤੇੜੇ ਤੁਸੀਂ ਪਹੁੰਚ ਕਰ ਸਕਦੇ ਹੋ ਹਨਾ।
ਹਾਂਜੀ
ਤੇ ਬਾਕੀ ਕੋਈ ਆਪਣਾ ਡਿਲੀਵਰੀ ਤੇ ਮੰਗਾਉਣਾ ਚਾਹੁੰਦਾ ਹਨਾ, ਤੇ ਉਹ ਤੁਸੀਂ ਫਿਰ ਡਿਲੀਵਰੀ ਦਾ ਅਲੱਗ ਚਾਰਜ ਹੋ ਜਾਊਗਾ ਤੇ ਗੁੜ ਦਾ ਰੇਟ ਅਲੱਗ ਹੋ ਜਾਊਗਾ।
ਹਾਂਜੀ ਹਾਂਜੀ। ਹਾਂ, ਕੋਈ ਨੇੜੇ ਤੇੜੇ 5-7 ਕਿਲੋਮੀਟਰ ਜਾਓ ਜੀ, ਕੋਈ ਡਿਲੀਵਰੀ ਨਹੀਂ, ਕੋਈ ਨਹੀਂ, ਅਸੀਂ ਆਪ ਹੀ ਕਰ ਦੂੰਗੇ ਜੀ।
ਤੇ ਬਾਕੀ
ਹਾਂਜੀ ਹਾਂਜੀ
ਅੱਛਾ ਲਓ ਜੀ, ਜਿਹੜਾ 5-7 ਕਿਲੋਮੀਟਰ 10 ਕਿਲੋਮੀਟਰ ਦਾ ਦਾਇਰਾ ਹੈਗਾ, ਬਾਈ ਕਹਿੰਦਾ ਉਹਦਾ ਡਿਲੀਵਰੀ ਦਾ ਆਪਾਂ ਚਾਰਜ ਲੈਣਾ ਕੋਈ ਨਹੀਂ, ਤੇ ਉਹ ਆਪਾਂ ਫ੍ਰੀ ਆਫ ਕਾਸਟ ਕਰ ਦਾਂਗੇ।
ਹਾਂਜੀ
ਮਤਲਬ 100 ਰੁਪਇਆ ਕਿਲੋ ਗੁੜ ਦੇ ਰੇਟ ਨਾਲ ਤੇ ਸ਼ੱਕਰ ਦੇ ਰੇਟ ਜੋ ਹੈਗਾ ਉਹੀ ਰੇਟ ਲੈਣਾ, ਤੇ ਉਹ ਤੋਂ ਵੱਧ ਐਕਸਟਰਾ ਚਾਰਜ ਨਹੀਂ ਲੈਣੇ ਹਨਾ।
ਹਾਂਜੀ। ਨਹੀਂ ਜੀ ਨਹੀਂ। ਹਾਂਜੀ, ਪਰ ਉਹ ਵੀ ਇਹ ਹੈ ਕਿਤੇ ਅਗਲਾ ਕਿੱਲੋ ਨੂੰ <laughs> 10-20 ਕਿੱਲੋ ਕੋਈ ਕਹੇ ਤਾਂ ਆਪਾਂ ਪਹੁੰਚਾ ਸਕਦੇ ਹਾਂ ਨਾ, ਕਿੱਲੋ ਪਰ ਤਾਂ ਫਿਰ ਅਗਲਾ 10 ਕਿਲੋਮੀਟਰ 'ਤੇ 20-30 ਰੁਪਏ ਦਾ ਤਾਂ ਤੇਲੇ ਲੱਗ ਜਾਣਾ ਜੀ, ਫਿਰ ਬਚਣਾ ਕੀ ਆ ਸਾਨੂੰ ਫਿਰ ਜੀ।
ਤੇ ਬਹੁਤ ਵੱਡੀ ਗੱਲ ਹੈ। ਹਾਂ ਹਾਂ, ਨਹੀਂ ਨਹੀਂ, ਸਹੀ ਸਹੀ ਗੱਲ ਹੈ।
ਹਾਂਜੀ ਹਾਂਜੀ
ਇਹ ਵੀ ਲਾਲੇ ਬਾਈ ਦੀ ਗੱਲ ਸਹੀ ਹੈਗੀ ਹੈ ਵੀ ਜੇ ਅਗਲਾ ਮੰਗਾਏ 2 ਕਿਲੋ ਰਿਹਾ ਤੇ 2 ਕਿਲੋ ਅਸੀਂ 10 ਕਿਲੋਮੀਟਰ ਦਿੰਦੇ ਜਾਂਗੇ ਵੀ ਲਾਦੇ ਹਨਾ।
ਹਾਂ ਹਾਂਜੀ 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 ਹਾਂਜੀ
ਨਹੀਂ ਉਹ ਬਾਕੀ ਆਪਣਾ ਦਰਸ਼ਕ ਪਿਆਰੇ ਆਪਣੇ ਸਾਰੇ ਸਮਝਦਾਰ ਹੈ, ਜੇ ਮੰਗਾਉਣਗੇ ਤਾਂ 10 20 ਕਿਲੋ 50 ਕਿਲੋ ਹੀ ਮੰਗਾਉਂਦਾ ਹੁੰਦਾ।
ਹਾਂਜੀ
ਮੈਂ ਲੈਂਦਾ ਹੁੰਦਾ 1.5 ਕੁਆਂਟਲ ਬਾਈ ਤੋਂ, ਤੇ 1.5 ਕੁਆਂਟਲ ਨਾਲ ਮੇਰਾ ਸਾਲ ਲੰਘ ਜਾਂਦਾ ਆਰਾਮ ਨਾਲ ਵਧੀਆ।
ਹਾਂ
ਤੇ ਬਾਈ ਦੱਸ ਦਿੰਦਾ ਮੈਨੂੰ ਰੱਖ ਰਖਾਵ ਕੇ ਕਿਵੇਂ ਆਪਾਂ ਨੂੰ ਉਹਨੂੰ ਸਾਂਭਣਾ ਕਿਵੇਂ ਕਰਨਾ। ਤੇ ਇਹ ਬਾਈ ਦੀ ਬਹੁਤ ਵੱਡੀ ਨੇਕੀ ਕਹਿ ਲਓ, ਜਿਵੇਂ ਵੀ ਕਹਿ ਲਓ ਹਨਾ। ਮੈਂ ਪੁੱਛਦਾ ਹੁੰਦਾ ਵੀ ਬਾਈ ਇਹਨੂੰ ਹੁਣ ਕਿੰਨਾ ਕੁ ਸੁਕਾਵਾਂ, ਕਿੰਨਾ ਕੀ ਕਰਾਂ, ਇਹ ਦੱਸ ਦਿੰਦਾ ਬਾਈ। ਤੇ ਬਾਈ ਆਪਣਾ ਹੁਣ ਮੈਨੂੰ ਆਪਣਾ ਇੱਕ ਤਾਂ ਤੁਸੀਂ ਘੁਲਾੜੀ ਕਰਦੇ ਹੋ, ਇੱਕ ਤੁਸੀਂ ਆਪਣਾ ਆਲੂ ਵੀ ਲਾਉਂਦੇ ਹੋ ਹਨਾ?
ਹਾਂਜੀ। ਆਲੂ ਜੀ।
ਜੇ ਕਿਸੇ ਨੇ ਆਲੂ ਵੀ ਲੈਣਾ ਤੁਹਾਤੋਂ, ਆਲੂ ਵੀ ਭਾਈ ਬੰਦਾ ਆਪਣਾ ਖੇਤਾਂ 'ਚ ਆਪਣਾ ਆਰਗੈਨਿਕ ਹੈਗਾ, ਚੰਗੇ ਪਾਣੀ ਦਾ ਆਲੂ ਲੱਗਦਾ, ਤੁਸੀਂ ਆ ਕੇ ਦੇਖ ਸਕਦੇ ਹੋ ਹਨਾ।
ਹਾਂਜੀ ਹਾਂਜੀ ਹਾਂਜੀ। ਵਧੀਆ। ਮੋਟਰ ਦਾ ਆਪਣੀ ਦਾ ਪਾਣੀ ਜੀ, ਕੋਈ ਗੰਦਾ ਪਾਣੀ ਨਹੀਂ।
ਆਪਣੀ ਮੋਟਰ।
ਹਾਂਜੀ ਹਾਂਜੀ ਹਾਂਜੀ
ਅੱਛਾ, ਇਹ ਵੀ ਵੱਡੀ ਗੱਲ ਹੈ ਬਾਈ। ਤੇ ਗੰਨੇ ਨੂੰ ਵੀ ਆਪਣਾ ਸਾਫ ਸੁਥਰਾ ਮੋਟਰ ਦਾ ਪਾਣੀ ਲੱਗਿਆ ਹੋਇਆ।
ਹਾਂਜੀ, ਸਾਰਾ ਜੀ।
ਠੀਕ ਹੈ, ਆਪਣਾ ਗੰਨਾ।
ਹਾਂਜੀ, ਆਪਣਾ ਗੰਨਾ ਜੀ। ਹਾਂਜੀ।
ਤੇ ਸੋਨੀ ਬਾਈ ਹੁਣ ਤੂੰ ਦੱਸ ਮੈਨੂੰ, ਤੇ ਹੁਣ ਜਿਵੇਂ ਤੁਹਾਡੇ ਵੀ ਬੱਚੇ ਨਾਲ ਲੱਗੇ ਹੋਏ ਆ ਤੇ ਹਨਾ, ਤੇ ਬੱਚੇ ਇਹ ਨਹੀਂ ਕਹਿੰਦੇ ਵੀ ਹਾਂ ਵੀ ਆਪਾਂ ਵੀ ਅਸੀਂ ਤਾਂ ਬਾਹਰ ਘੁੰਮਣਾ ਹੈ, ਅਸੀਂ ਵੀ ਗੱਡੀ ਚੱਕਣੀ ਹੈ, ਤੇ ਵੀ ਹਾਂ ਅਸੀਂ ਵੀ ਜਾਈਏ ਸ਼ਾਪਿੰਗ ਕਰੀਏ, ਜੀਨਾ ਸ਼ੀਨਾ ਪਾ ਕੇ ਘੁੰਮੀਏ?
ਹਾਂਜੀ। ਹਾਂਜੀ ਹਾਂ। ਨਾ ਜੀ ਨਾ। ਨਹੀਂ, ਐ ਕੋਈ ਨਹੀਂ ਹੈ ਜੀ, ਸਾਰਾ ਇਕੱਠਾ ਕੰਮ ਹੈ।
ਹਾਂ,
ਐਨ ਵਧੀਆ ਕੁਛ ਕਰੇ ਨੇ ਆਪਾਂ।
ਓਕੇ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ।
ਸੋ ਆਪਣਾ ਵੀਰ ਆਪਣਾ ਤੁਸੀਂ ਇੱਕ ਵਾਰ ਐਡਰੈਸ ਦੱਸ ਦਿਓ ਦੁਬਾਰਾ ਦਰਸ਼ਕਾਂ ਨੂੰ, ਤਾਂ ਕਿ ਉਹ ਤੁਹਾਡੇ ਨਾਲ ਵੀ ਵਧੀਆ ਤਰੀਕੇ ਨਾਲ ਆਪਣਾ ਸੰਪਰਕ ਕਰ ਸਕਣ, ਤੁਹਾਡੀ ਲੋਕੇਸ਼ਨ ਤੇ ਪਹੁੰਚ ਸਕਣ। ਇਹ ਲੋਕੇਸ਼ਨ ਦੱਸ ਦਿਓ ਤੇ ਆਪਣੇ ਨਗਰ ਦਾ ਨਾਮ ਦੱਸ ਦਿਓ।
ਪਿੰਡ ਤਾਂ ਹੈਗਾ ਜੀ ਰਡਿਆਲਾ ਜੀ ਸਾਡਾ। ਰਡਿਆਲੇ ਤੋਂ ਜਿਹੜੀ ਘਟੌਰ ਨੂੰ ਸੜਕ ਜਾਂਦੀ ਹੈ, ਲਿੰਕ ਸੜਕ, ਉਹਦੇ ਤੇ ਆਪਣੀ ਘਲਾੜੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ।
73472 ਜੀ, 25199।
73400 73 73472 25199।
72 ਜੀ, 25199। 25199।
ਠੀਕ ਹੈ ਜੀ। ਇਹ ਲਾਲੇ ਬਾਈ ਦਾ ਔਨ ਸਕਰੀਨ ਨੰਬਰ ਚੱਲ ਰਿਹਾ।
ਹਾਂਜੀ।
ਸੋ ਦਰਸ਼ਕੋ, ਜੇ ਤੁਸੀਂ ਵੀ ਚਾਹੁੰਦੇ ਹੋ ਕਿ ਹਾਂਜੀ ਆਪਣਾ ਸਿਹਤ ਨੂੰ ਤੰਦਰੁਸਤ ਰੱਖੀਏ, ਸਿਹਤ ਠੀਕ ਰੱਖੀਏ, ਤਾਂ ਆਪਾਂ ਆਰਗੈਨਿਕ ਚੀਜ਼, ਪਿਓਰ ਚੀਜ਼, ਪਿਓਰ ਗੁੜ ਲਈਏ, ਚੀਨੀ ਦਾ ਖਹਿੜਾ ਛੱਡੀਏ। ਸੋ ਚੀਨੀ ਦਾ ਮਤਲਬ ਇਹ ਕਹਿ ਲਓ ਵੀ 100 ਬਿਮਾਰੀਆਂ ਦਾ ਘਰ ਹੈਗਾ। ਚੀਨੀ ਨੂੰ ਛੱਡ ਕੇ ਆਪਾਂ ਗੁੜ ਲਈਏ, ਉਹ ਵੀ ਪਿਓਰ ਗੁੜ ਵੀ ਬਾਈ ਡੁਪਲੀਕੇਟ ਆਉਂਦਾ।
ਹਾਂਜੀ, ਬਹੁਤ ਆਉਂਦਾ ਜੀ।
ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿਣਾ, ਨਹੀਂ ਅਸੀਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ, ਕਿਸੇ ਨੂੰ ਬਾਈ ਆਪਾਂ ਮਾੜਾ ਨਹੀਂ ਕਹਿਣਾ।
ਹਾਂ, ਨਹੀਂ ਚਲੋ ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਬਸ ਇਹ ਹੈ ਵੀ ਹਾਂਜੀ ਵੀ ਬਾਈ ਦਾ ਇੰਨਾ ਕੁ ਹੈਗਾ ਵੀ ਬਾਈ ਪਿਓਰ ਦੇ ਰਿਹਾ ਚੀਜ਼।
ਠੀਕ ਹੈ ਜੀ।
ਆ ਕੇ ਤੁਸੀਂ ਔਨ ਲੋਕੇਸ਼ਨ ਤੁਸੀਂ ਆ ਕੇ ਦੇਖ ਸਕਦੇ ਹੋ, ਉਰੇ ਬੈਠੋ, ਮੰਜੇ ਤੇ ਬੈਠੋ, ਕੋਲ ਖੜ ਕੇ ਦੇਖੋ, ਆਪਣਾ ਕੋਲ ਖੜ ਕੇ ਬਣਵਾਓ ਤੇ ਆਪਣਾ ਲੈ ਜਾਓ।
ਕੋਲ ਖੜ ਕੇ ਵੀ ਬਣਾ ਸਕਦੇ ਜੀ ਆਪਣਾ ਜੀ। ਹਾਂਜੀ ਬਾਈ ਜੀ, ਅਸੀਂ ਤਾਂ ਤੇਲ ਵੀ ਸਰੋਂ ਦਾ ਜਿਹੜਾ ਵਿੱਚ ਪਾਉਂਦੇ ਉਹ ਆਪਣਾ ਕਢਾਇਆ ਹੋਇਆ ਜੀ।
ਲਓ ਜੀ,
ਨਹੀਂ ਤਾਂ ਲੋਕ ਮੁੱਲ ਲਿਆਉਂਦੇ, ਉਹ 'ਚ ਚਰਬੀ ਹੁੰਦੀ ਆ, ਪਤਾ ਨਹੀਂ ਕਿਆ ਸੁਆਹ ਖੇ ਕਿਆ ਹੁੰਦਾ ਜੀ।
ਹਾਂ,
ਅਸੀਂ ਆਪਣਾ ਤੇਲ ਕਢਾਇਆ ਹੋਇਆ ਸਰੋਂ ਦਾ ਜੀ।
ਓਕੇ ਓਕੇ।
ਹਾਂਜੀ, ਉਹ ਪਾਉਂਦੇ ਜੀ।
ਨਹੀਂ ਦੇਖੋ, ਸਰੋਂ ਦਾ ਤੇਲ ਵੀ ਬਾਈ ਕਹਿੰਦਾ ਆਪਣਾ ਕਢਾਇਆ ਹੋਇਆ ਤੇ ਉਹ ਵੀ ਆਪਣਾ ਪਾਈ ਦਾ, ਮੁੱਲ ਲਿਆ ਕੇ ਨਹੀਂ ਪਾਈ ਦਾ ਹੁੰਦਾ।
ਹਾਂਜੀ ਹਾਂਜੀ।
ਸੋ ਦਰਸ਼ਕੋ, ਇਹ ਵੀ ਵੱਡੀ ਗੱਲ ਹੈ ਬਾਈ ਦੀ ਕਿ ਜੇ ਕਿਸੇ ਨੂੰ ਗੁੜ ਲੈਣਾ ਹੈ ਤੇ ਆਪਣਾ ਕੋਲ ਖੜ ਕੇ ਦੇਖ ਕੇ ਕਢਵਾਉਣਾ, ਆਪਣਾ ਕੋਲ ਉਰੇ ਬੈਠ ਜਾਓ, ਆਪਣਾ ਕਢਵਾ ਲੈ ਜਾਓ ਹਨਾ।
ਕੋਲ ਖੜ ਕੇ ਬਣਾ ਲਓ ਜੀ। ਹਾਂਜੀ ਹਾਂਜੀ ਹਾਂਜੀ, ਕੋਲ ਖੜ ਕੇ ਬਣਾ ਲਓ ਜਿੱਦਾਂ ਮਰਜ਼ੀ।
ਨਹੀਂ ਨਹੀਂ, ਆਹ ਦੇਖੋ ਤੁਸੀਂ ਸਾਰਾ ਆਪਣਾ ਕੋਈ ਉਹ ਨਹੀਂ ਹੈ ਤੁਹਾਨੂੰ ਔਨ ਸਕਰੀਨ ਮੈਂ ਦਿਖਾਇਆ ਵੀ ਹੈ। ਉਹ ਉਧਰੋਂ ਹੁਣ ਮੁੰਡਾ ਪੇਸੀਆਂ ਬਣਾ ਰਹੇ ਇਹਨਾਂ ਦੇ ਬੱਚੇ ਹਨਾ ਲੱਗੇ ਹੋਏ ਆ। ਆ ਜਾ ਬਾਈ ਇੱਧਰ ਨੂੰ ਆ ਜਾਈਏ ਹਨਾ, ਤੇ ਇਹ ਬਣਾ ਦਈਏ ਆਪਾਂ। ਆਹ ਲਓ ਜੀ, ਆਹ ਦੇਖੋ ਮੁੰਡਾ ਸਾਡਾ ਹੈ, ਇਹ ਆਉਣ ਵਾਲੇ ਟਾਈਮ 'ਚ ਇਹ ਬਾਡੀ ਬਿਲਡਰ ਵੀ ਬਣੂਗਾ ਤੇ ਇਹ ਵੀ ਪੂਰਾ ਕੰਮ 'ਚ ਲੱਗਿਆ ਹੋਇਆ। ਇਹ ਦੂਜੇ ਤੋਂ ਤੂੰ ਵੱਡਾ ਹੈ ਨਾ?
ਹਾਂਜੀ ਹਾਂਜੀ, ਵੱਡਾ।
ਅੱਛਾ, ਤੇ ਕਿਹੜੀ ਉਮਰ ਹੈ ਹੁਣ ਤੇਰੀ, ਆਪਣਾ ਕਿੱਦਾਂ?
21 ਸਾਲ ਹੈ ਜੀ।
21 ਸਾਲ।
ਹਾਂਜੀ।
ਤੇ ਪੜ੍ਹ ਰਹੇ ਆ ਜਾਂ ਪੜ੍ਹਾਈ ਛੱਡਤੀ ਆਪਾਂ?
ਨਾ, ਪੜ੍ਹਾਈ ਛੱਡੀ ਵੀ ਹੋਈ।
ਪਲੱਸ 2 ਕਰ ਲਈ?
ਪਲੱਸ 2 ਕਰ ਲਈ, ਹਾਂਜੀ।
ਓਕੇ, ਪਲੱਸ 2 ਕਰ ਲਈ ਤੇ ਪਲੱਸ 2 ਤੋਂ ਬਾਅਦ ਤੁਸੀਂ ਯਾਨੀ ਕਿ ਫਿਰ ਹੁਣ ਆਪਣੇ ਬਾਪੂ ਦਾ ਤੇ ਆਪਣੇ ਚਾਚਾ ਜੀ ਦਾ ਤੁਸੀਂ ਸਾਥ ਦੇ ਰਹੇ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਜਿਵੇਂ ਹੁਣ ਆ ਡੌਲੇ ਛੌਲੇ ਜਿਹੇ ਦੇਖ ਕੇ ਲੱਗਦਾ ਵੀ ਭਾਈ ਆਪਣਾ ਇਹ ਤਾਂ ਨਹੀਂ ਹੁੰਦਾ ਵੀ ਬਾਹਰ ਘੁੰਮਣਾ ਫਿਰਨਾ ਵੀ ਹੈ, ਵੀ ਡੌਲੇ ਦਿਖਾਉਣੇ ਵੀ ਹੈ?
ਨਾ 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 ਜੀ,
ਹਾਂ,
ਤੇ ਕੰਮਾਂ ਤੋਂ ਹੀ ਨਹੀਂ ਵਿਹਲ ਹੈ ਜੀ।
ਇਹ ਤਾਂ ਹੈ।
ਲਾਲਾ ਬਾਈ ਕਹਿੰਦਾ ਕੰਮਾਂ ਤੋਂ ਵਿਹਲ ਨਹੀਂ ਹੈ। ਸੋ ਆਪਣਾ ਦਿਲ ਲੱਗਦਾ?
ਹਾਂਜੀ ਹਾਂਜੀ ਹਾਂਜੀ।
ਇਹ ਤਾਂ ਨਹੀਂ ਵੀ ਹਾਂ ਵੀ ਬਾਪੂ ਨੇ ਚਾਚੇ ਨੇ ਫਸਾਤੇ?
ਨਾ ਨਾ ਨਾ, ਇਹ ਗੱਲ ਤਾਂ ਹੈ ਹੀ ਨਹੀਂ।
ਹਾਂਜੀ। ਹਾਂ, ਤੇ ਬਾਈ ਮੁੰਡਾ ਬਹੁਤ ਸਮਝਦਾਰ ਹੈ ਤੇ ਸਾਰਾ ਟਰੈਕਟਰ ਦਾ ਕੰਮ, ਖੇਤੀ ਦਾ ਕੰਮ ਇਹ ਆਪ ਕਰਦੇ ਆ ਤੇ ਆਪਣਾ ਜ਼ਮੀਨ ਹੋਰ ਪਾਸੇ ਵੀ ਦੂਰ ਲਈ ਹੋਈ ਹੈ ਤੇ ਬਾਕੀ ਠੇਕੇ ਤੇ ਵੀ ਲੈਂਦੇ ਜ਼ਮੀਨ ਕਾਫੀ, ਤੇ ਸਾਰੀ ਜ਼ਿੰਮੇਵਾਰੀ ਮੋਢਿਆਂ ਤੇ ਟਰੈਕਟਰ ਦੀ ਇਹਦੀ ਹੈ। ਤੇ ਪੂਰਾ ਆਪਣਾ ਤੂੜੀ ਦਾ ਕੰਮ ਵੀ ਆਪਣਾ।
ਹਾਂਜੀ ਹਾਂਜੀ
ਜੇ ਕਿਸੇ ਨੇ ਤੂੜੀ ਵੀ ਬਣਵਾਉਣੀ ਹੈ ਕਣਕ ਦੇ ਟਾਈਮ 'ਚ, ਹੁਣ ਕਣਕ ਦਾ ਗਾਹਾਂ ਸੀਜ਼ਨ ਆ ਜਾਣਾ, ਤੇ ਕਿਸੇ ਨੇ ਵਢਾਉਣੀ ਹੈ ਕਣਕ, ਕਵੈਨ ਵੀ ਹੈ, ਲਓ ਕਵੈਨ ਵੀ ਹੈ ਇਹਨਾਂ ਕੋਲੇ।
ਹਾਂਜੀ
ਜੇ ਕਿਸੇ ਨੇ ਕਵੈਨ ਤੋਂ ਕਣਕ ਵਢਵਾਉਣੀ ਹੈ 10-15 ਕਿਲੋਮੀਟਰ ਦੇ ਦਾਇਰੇ 'ਚ, ਤੇ ਵੀ ਹਾਂਜੀ ਹੋਵੇ 40 ਕਿੱਲੇ 50 ਕਿੱਲੇ, ਫਿਰ ਤਾਂ 15-20 ਕਿਲੋਮੀਟਰ ਇਹ ਆਉਣਗੇ ਹਨਾ।
ਹਾਂਜੀ।
ਤੇ ਲੋਕਲ ਇਹਨਾਂ ਕੋਲ ਕੰਮ ਨਹੀਂ ਵੈਸੇ ਮੁੱਕਦਾ। ਬਾਕੀ ਤੂੜੀ ਦਾ ਵੀ ਕੰਮ ਹੈ, ਔਨ ਸਕਰੀਨ ਨੰਬਰ ਚੱਲ ਰਿਹਾ ਤੇ ਤੁਸੀਂ ਬਾਈਆਂ ਤੋਂ ਪੁੱਛ ਸਕਦੇ ਹੋ ਜਿਵੇਂ ਵੀ। ਬਾਕੀ ਤੁਸੀਂ ਗੁੜ ਲੈਣਾ, ਆਹ ਦੇਖੋ ਪੇਸੀਆਂ ਹਨਾ, ਆਹ ਲਓ ਜੀ, ਆਹ ਦੇਖੋ ਗੁੜ ਦਾ ਰੰਗ, ਗੁੜ ਦਾ ਰੰਗ ਐਨ ਦੱਸ ਰਿਹਾ ਜੀ, ਤੇ ਵਧੀਆ ਗੁੜ ਹੈ, ਪਿਓਰ ਗੁੜ ਹੈ। ਸੋ ਦਰਸ਼ਕੋ ਖੰਝਾਇਓ ਨਾ ਮੌਕਾ, ਮੌਕਾ ਸਾਂਭ ਲਓ, ਬਿਮਾਰੀਆਂ ਤੋਂ ਬਚ ਜੋ ਹਨਾ। ਜੇ ਬਿਮਾਰੀਆਂ ਤੋਂ ਬਚਣਾ ਤਾਂ ਆਪਾਂ ਨੂੰ ਪਿਓਰ ਚੀਜ਼ ਆਪਾਂ ਨੂੰ ਲੈਣੀ ਹੀ ਪੈਣੀ ਹੈ। ਆਪਾਂ ਮਿਲਾਵਟ ਵਾਲੀਆਂ ਚੀਜ਼ਾਂ ਨੂੰ ਛੱਡੀਏ, ਚੰਗੀਆਂ ਚੀਜ਼ਾਂ ਨੂੰ ਅਪਣਾਈਏ। ਤੇ ਜਿਹੜੇ ਲਾਲੇ ਵੀਰ ਵਰਗੇ ਚੰਗਾ ਕੰਮ ਕਰ ਰਹੇ ਆ, ਉੱਦਮ ਕਰ ਰਹੇ ਆ, ਤੇ ਇਹਨਾਂ ਨੂੰ ਆਪਾਂ ਇੱਕ ਵਾਰ ਮੌਕਾ ਦਈਏ। ਤੇ ਜੇ ਆਪਾਂ ਮੌਕਾ ਦੇਵਾਂਗੇ ਤਾਂ ਇਹ ਲਾਲੇ ਵੀਰ ਵਰਗੇ ਹੋਰ ਵੀ ਚਾਰ ਭਾਈ ਆਪਣੇ ਉੱਠਣਗੇ, ਤਾਂ ਇਹਨਾਂ ਨੂੰ ਹੌਸਲਾ ਵਧੂਗਾ, ਕਿਉਂਕਿ ਪਿਓਰ ਚੀਜ਼ ਵਿੱਚ ਖਰਚਾ ਵੀ ਜ਼ਿਆਦਾ ਹੈ, ਠੀਕ ਹੈ, ਬਚਤ ਵੀ ਘੱਟ ਹੈ।
ਹਾਂਜੀ, ਖਰਚਾ ਜ਼ਿਆਦਾ ਜੀ। ਹਾਂਜੀ
ਇਹ ਸਭ ਨੂੰ ਇਹ ਪਤਾ ਹੈ ਕਿ ਬਚਤ ਵੀ ਹਿਸਾਬ ਦੀ ਹੈ ਜੇ ਪਿਓਰ ਚੀਜ਼ ਬਣਾਉਣੀ ਹੈ, ਤੇ ਮਿਲਾਵਟ ਵਾਲੀ ਚੀਜ਼ 'ਚ ਬਚਤ ਜ਼ਿਆਦਾ ਹੋ ਜਾਂਦੀ ਹੈ, ਠੀਕ ਹੈ ਜੀ, ਖਰਚਾ ਵੀ ਹਿਸਾਬ ਦਾ ਹੋ ਜਾਂਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਸੋ ਮੈਂ ਤਾਂ ਇਹੀ ਕਹੂੰਗਾ ਕਿ ਭਾਈ ਜ਼ਰੂਰ ਲਾਲੇ ਬਾਈ ਨੂੰ ਮੌਕਾ ਦਿਓ। ਔਨ ਸਕਰੀਨ ਨੰਬਰ ਚੱਲ ਰਿਹਾ ਹੈ। ਜਦੋਂ ਤੁਸੀਂ ਖਰੜ ਤੋਂ ਆਉਂਗੇ ਤਾਂ ਅਮੈਰਾ ਦੀ ਆਪਣਾ ਮਾਰਕੀਟ ਤੁਹਾਨੂੰ ਦਿਖੂਗੀ। ਜਦੋਂ ਆਪਾਂ ਚੰਡੀਗੜ੍ਹ ਤੋਂ ਫਲਾਈਓਵਰ ਉਤਰਦੇ ਆ, ਅਮੈਰਾ ਦੀ ਮਾਰਕੀਟ ਉਤਰਦੇ ਆ, ਅੱਗੇ ਕੱਟ ਆਉਂਦਾ ਹੈ, ਕੱਟ ਤੋਂ ਰਾਈਟ ਸਾਈਡ ਰੜਿਆਲਾ ਪਿੰਡ ਪੈਂਦਾ। ਜੇ ਤੁਸੀਂ ਕੁਰਾਲੀ ਤੋਂ ਆਉਂਗੇ ਤਾਂ ਰਿਆਤ ਬਾਹਰਾ ਯੂਨੀਵਰਸਿਟੀ ਕ੍ਰਾਸ ਕਰਕੇ ਜੀ ਤਾਂ ਲੈਫਟ ਹੈਂਡ ਤੇ ਰੜਿਆਲਾ ਪਿੰਡ ਪੈਂਦਾ। ਸੋ ਰੜਿਆਲੇ ਦੀ ਤੁਸੀਂ ਲੋਕੇਸ਼ਨ ਤੁਸੀਂ ਭਰ ਕੇ ਤੁਸੀਂ ਇੱਥੇ ਕਿਸੇ ਨੂੰ ਵੀ ਆ ਕੇ ਲਾਲੇ ਵੀਰ ਬਾਰੇ ਪੁੱਛ ਸਕਦੇ ਹੋ। ਬਾਕੀ ਵੀਰ ਨੇ ਲੋਕੇਸ਼ਨ ਦੱਸਤੀ, ਬਾਕੀ ਔਨ ਸਕਰੀਨ ਨੰਬਰ ਚੱਲ ਰਿਹਾ, ਉਹਦੇ ਤੇ ਸੰਪਰਕ ਕਰੋ, ਬਾਈ ਨਾਲ ਪਹੁੰਚ ਕਰੋ। ਇੱਥੋਂ ਆ ਕੇ ਗੁੜ ਜਿਹਨੇ ਵੀ ਲੈਣਾ, ਸ਼ੱਕਰ ਲੈਣੀ ਹੈ, ਉਹ ਲੈ ਸਕਦਾ। ਸੋ ਲਾਲੇ ਬਾਈ ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੀ, ਹਾਂਜੀ।
ਧੰਨਵਾਦ ਜੀ ਤੁਹਾਡਾ ਵੀ ਜੀ, ਬਹੁਤ ਬਹੁਤ ਜੀ।
ਸੋ ਦਰਸ਼ਕੋ, ਬਹੁਤ ਬਹੁਤ ਧੰਨਵਾਦ ਤੁਹਾਡਾ, ਵੀਡੀਓ ਦੇਖਣ ਲਈ ਤੁਸੀਂ ਸਮਾਂ ਕੱਢਿਆ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ, ਰੱਬ ਰਾਖਾ।